ਹਲਕਾ ਅਜਨਾਲਾ ਦੇ ਪਿੰਡ ਝੰਡੇਰੀ ਵਿੱਚ ਤਕਰੀਬਨ ਤਿੰਨ ਮਹੀਨੇ ਤੋਂ ਦਰਖਾਸਤ ਚੱਲ ਰਹੀ ਸੀ ਕੰਧ ਦੇ ਝਗੜੇ ਨੂੰ ਲੈ ਕੇ। ਥਾਣਾ ਝੰਡੇਰ ਵਿੱਚ ਅੱਜ ਵਾਲਮੀਕ ਸਮਾਜ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਦੋਨਾਂ ਪਾਰਟੀਆਂ ਨੂੰ ਇਕੱਠੇ ਕੀਤਾ ਗਿਆ ਅਤੇ ਡੀਐਸਪੀ ਮੌਕੇ ਤੇ ਪਹੁੰਚ ਕੇ ਕੰਧ ਦਾ ਜਾਇਜ਼ਾ ਲਿਆ ਗਿਆ ਅਤੇ ਦੋਨਾਂ ਪਾਰਟੀਆਂ ਨੂੰ ਆਪਸੀ ਕੰਧ ਦੇ ਝਗੜੇ ਦਾ ਨਿਪਟਾਰਾ ਕੀਤਾ ਗਿਆ ਤੇ ਦੋਨਾਂ ਪਾਰਟੀਆਂ ਨੂੰ ਹੱਕ ਰਸੀ ਕਰਵਾ ਕੇ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਵਾਲਮੀਕ ਸਮਾਜ ਵੱਲੋਂ ਦੋਨਾਂ ਪਰਿਵਾਰਾਂ ਨੂੰ ਆਪਸੀ ਮਿਲੇਪ ਕਰਵਾ ਦਿੱਤਾ। ਹਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਕੜਵਾ ਸੱਚ।
ਇੱਕ ਪਿੰਡ ਝੰਡੇਰਾ ਤੋਂ ਕੁਲਵੰਤ ਵਿੱਚ ਰਾਜੂ ਦਾ ਇੱਕ ਜਗ੍ਹਾ ਦਾ ਮਸਲਾ ਚੱਲਦਾ ਪਿਆ ਸਰ, ਥਾਣਾ ਝੰਡੇਰ ਪਹੁੰਚੇ ਜੀ, ਕੀ ਫੈਸਲਾ ਨਿਬੜਿਆ ਸਰ?
ਇਹ ਜੀ ਰਾਜੂ ਦਾ ਤੇ ਕੁਲਵੰਤ ਦਾ ਇੱਕ ਕੰਧ ਦਾ ਝਗੜਾ ਲੈ ਕੇ ਵਾਹਵਾ ਚਿਰ ਦਾ ਵਿਵਾਦ ਪਿਆ ਸੀ, ਜੋ ਥਾਣਾ ਝੰਡੇਰ ਵਿੱਚ ਨਿਬੜ ਚੁੱਕਾ ਵਾ। ਡੀਐਸਪੀ ਅਜਨਾਲਾ ਸੂਝਵਾਨ ਇਨਸਾਨ ਆ, ਐਸਐਚਓ ਸੂਝਵਾਨ ਇਨਸਾਨ ਆ, ਜਿਨ੍ਹਾਂ ਨੇ ਬੜੀ ਸੂਝਵਾਨ ਤੇ ਵਧੀਆ ਸੋਚਣ ਸ਼ਕਤੀ ਨਾਲ ਰਾਜੀਨਾਮਾ ਜਿਹੜਾ ਨਿਬੇੜ ਦਿੱਤਾ। ਕੁਝ ਸਾਡੇ ਪਾਵਨ ਵਾਲਮੀਕੀ ਤੀਰਥ ਤੋਂ ਸਾਡੇ ਗੱਦੀ ਨਸ਼ੀਨ ਸੰਤ ਮਲਕੀਨਾਥ ਜੀ, ਹੋਰ ਸੰਤ ਸਮਾਜ ਆਇਆ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਜਿਹੜਾ ਝਗੜਾ ਵਾ ਕੰਧ ਦਾ ਨਿਬੜ ਗਿਆ ਵਾ। ਵਧਾਈ ਪਾਤਰ ਦੋਵੇਂ ਪਰਿਵਾਰ ਜਿਨ੍ਹਾਂ ਦਾ ਅੱਜ ਰਾਜੀਨਾਮਾ ਹੋ ਗਿਆ ਪਿੰਡ ਝੰਡੇਰ ਵਿੱਚ।
ਸੰਤੁਸ਼ਟ ਨੇ ਦੋਵੇਂ ਪਰਿਵਾਰ ਫੈਸਲੇ ਤੋਂ?
ਬਿਲਕੁਲ ਓਕੇ ਆ ਜੀ, ਜੱਫੀਆਂ ਪਵਾ ਦਿੱਤੀਆਂ, ਬਿਲਕੁਲ ਰਾਜੀਨਾਮਾ ਓਕੇ ਦੋਵਾਂ ਪਰਿਵਾਰਾਂ ਨੂੰ ਸੰਤ ਸਮਾਜ ਨੇ ਜਿਹੜਾ ਬੈਠ ਕੇ ਕਰਵਾਇਆ ਵਾ ਤੇ ਡੀਐਸਪੀ ਅਜਨਾਲਾ ਤੇ ਝੰਡੇਰ ਐਸਐਚਓ ਨੇ। ਵਧਾਈ ਪਾਤਰ ਦੋਵੇਂ ਪਰਿਵਾਰ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਆਹੋ, ਦੋ ਲਫ਼ਜ਼ ਬੋਲੇ। ਰਾਜੂ ਦਾ ਕੋਈ ਜਗ੍ਹਾ ਦਾ ਮਸਲਾ ਚੱਲਦਾ ਪਿਆ ਸੀ, ਕੀ ਫੈਸਲਾ ਨਿਬੜਿਆ ਜੀ?
ਫੈਸਲਾ ਤੁਹਾਨੂੰ ਅੱਜ ਤੋਂ ਇਹ ਦਸ ਵੀ ਪੰਦਰਾਂ ਮਿੰਟ ਪਹਿਲਾਂ ਦੱਸਿਆ ਸੀ ਕਿ ਡੀਐਸਪੀ ਸਾਹਿਬ ਆਏ ਸੀ ਵੀ ਆਪਾਂ ਮੌਕਾ ਵੇਖ ਕੇ ਆਏ। ਮੌਕੇ ਮੁਤਾਬਕ ਉਹਨਾਂ ਨੇ ਆਣ ਕੇ ਰਿਜ਼ਲਟ ਕੱਢਿਆ ਵੀ ਦੋਵੇਂ ਤਰ੍ਹਾਂ ਦੇ ਦੋ ਦੋ ਬੰਦੇ ਅੰਦਰ ਆ ਜਾਓ ਤੇ ਜੋ ਵੀ ਮੈਂ ਕਰ ਦੂੰਗਾ ਤੇ ਮੌਕੇ ਦਾ ਅਫਸਰ ਆ, ਤੁਹਾਨੂੰ ਮਨਜ਼ੂਰ ਆ। ਅਸੀਂ ਕਿਹਾ ਸਰ, ਜੇ ਤੁਸੀਂ ਜੇ ਬਿਲਕੁਲ ਜਾਇਜ਼ ਫੈਸਲਾ ਕਰੋ, ਸਾਨੂੰ ਮਨਜ਼ੂਰ ਆ। ਉਹਨਾਂ ਨੇ ਫੈਸਲਾ ਇਹ ਕੀਤਾ ਵੀ ਜਿਹੜੀ ਕੰਧ ਹੈ ਨੌ ਇੰਚੀ, ਉਹ ਕੰਧ ਕੰਧ ਆਉਣ ਦਿਓ ਤੇ ਜਿਹੜਾ ਤੁਸੀਂ ਰਾਹ ਦੀ ਮੰਗ ਕਰਦੇ ਹੋ ਸਾਢੇ ਸੱਤ ਫੁੱਟ ਦੀ ਉੱਥੋਂ ਮੋੜ ਤੋਂ ਘਰ ਲੰਘਣ ਲਈ, ਉਹ ਤੁਹਾਨੂੰ ਸਾਢੇ ਸੱਤ ਫੁੱਟ ਰਾਹ ਮਿਲ ਜਾਂਦਾ। ਇਹਨਾਂ 'ਚ ਇਹਨਾਂ ਦੇ ਇੱਕ ਆਗੂ ਆਏ ਸੀ ਕੋਈ ਲੱਖਾ ਸਿੰਘ ਦੇ ਨਾਂ ਦੇ, ਉਹ ਵੀ ਬਾਹਰੋਂ ਆਏ। ਉਹਨੇ ਕਿਹਾ ਜੀ ਮੈਂ ਉਹ ਤਰਫੋਂ ਆ, ਕੁਲਵੰਤ ਸਿੰਘ ਨੂੰ ਅੰਦਰ ਬੁਲਾਇਆ ਨਹੀਂ ਗਿਆ। ਅਸੀਂ ਕਿਹਾ ਕੁਲਵੰਤ ਸਿੰਘ ਨੂੰ ਬੁਲਾਓ, ਕਿਉਂ ਪਿੰਡ ਦਾ ਫੈਸਲਾ ਪਿੰਡ 'ਚ ਹੀ ਹੋਣਾ ਤੇ ਪਿੰਡ ਦਾ ਹੀ ਕਰਨਾ, ਤੇ ਤੁਸੀਂ ਬਾਹਰੋਂ ਆਏ ਤਾਂ ਜੇ ਬਾਹਰ ਬਹਿ ਜਾਓ ਤੇ ਜੇ ਨਹੀਂ ਤੁਸੀਂ ਆਏ ਹੋ ਤੇ ਫਿਰ ਇਹ ਜਿਹੜੀ ਗੱਲ ਕਰਕੇ ਜਾਓਗੇ ਉਹ ਗੱਲ ਤੇ ਪੂਰੇ ਰਹੋ। ਤੇ ਉਹਨਾਂ ਕਿਹਾ ਮੈਂ ਕਰਨਾ, ਮੈਨੂੰ ਨਾ ਅਸੀਂ, ਅਹ, ਮੌਕੇ ਤੇ ਲਾਇਆ ਵਾ ਤੇ ਮੈਂ ਉਹਨਾਂ ਤਰਫੋਂ ਆਇਆ ਤੇ ਮਨਜ਼ੂਰ ਆ। ਤੇ ਭੌਂ ਕੇ ਫਿਰ ਨਹੀਂ ਸਾਨੂੰ ਮਨਜ਼ੂਰ ਨਹੀਂ ਸਾਢੇ ਸੱਤ ਮੌਕੇ ਤੇ ਫਿਰ ਉਹੀ ਸਾਢੇ ਸੱਤ ਫੁੱਟ ਜਿਹੜਾ ਰਾਹ ਵਾ ਉਹ ਮਤਲਬ ਮੰਨਿਆ ਗਿਆ ਦੋਵਾਂ ਪਾਰਟੀਆਂ ਨੂੰ ਵੀ ਜੀ ਠੀਕ ਹੈ, ਰਾਜੂ ਨੂੰ ਜਿਹੜਾ ਰਜਿੰਦਰ ਸਿੰਘ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਸਾਢੇ ਸੱਤ ਫੁੱਟ ਮੋੜ ਮਿਲੂਗਾ ਘਰ ਜਾਣ ਲਈ ਰਸਤਾ ਦਾ ਤੇ ਉਹ ਬੰਦਾ
ਕੀ ਹੁਣ ਪਰਿਵਾਰ ਜਿਹੜਾ ਵੀ ਦੋਨਾਂ ਜਿਹੜੇ ਫੈਸਲੇ ਕੀਤੇ ਆ ਦੋਨਾਂ ਧਿਰਾਂ ਨੂੰ ਜਿਹੜੇ ਵੀ ਸੰਤੁਸ਼ਟ ਹੈ ਜੀ?
ਸੰਤੁਸ਼ਟ ਹੈ?
ਆ ਜੀ, ਜਦੋਂ ਅਸੀਂ ਤਾਂ ਪਹਿਲੋਂ ਕਹਿ ਤਾ ਸੀ, ਜੋ ਸਹੀ ਫੈਸਲਾ ਮਨਜ਼ੂਰ ਹੈ, ਸਹੀ ਤੋਂ ਉਹ ਭੱਜਦੇ ਸੀ।
ਤੁਹਾਡੇ ਧਿਰ ਨੂੰ ਫੈਸਲਾ ਮਨਜ਼ੂਰ ਹੈ ਜੀ?
ਮਨਜ਼ੂਰ ਹੈ, ਮਨਜ਼ੂਰ ਹੈ।
ਠੀਕ ਹੈ।
ਨਾਮ ਦੱਸ ਕੇ ਕੁਲਵੰਤ ਸਿੰਘ ਵੀ ਰਾਜੂ ਪਿੰਡ ਝੰਡੇਰਾ ਤੋਂ ਇੱਕ ਜਗ੍ਹਾ ਦਾ ਮਸਲਾ ਸੀ, ਕੀ ਫੈਸਲਾ ਨਿਬੜਿਆ ਅੱਜ ਥਾਣੇ ਬੈਠੇ ਜੀ?
ਪਹਿਲਾਂ ਤੇ ਜੈ ਵਾਲਮੀਕੀ ਜੀ, ਮੇਰਾ ਨਾਂ ਜੀ ਕਰਨ ਵੇਰਕਾ। ਅੱਜ ਜੋ ਝੰਜੇਰਾ ਪਿੰਡ ਦੇ ਵਿੱਚ ਇੱਕ ਜਗ੍ਹਾ ਦੇ ਮਸਲੇ ਨੂੰ ਲੜਾਈ ਝਗੜਾ ਚੱਲ ਰਿਹਾ ਸੀ, ਜੋ ਕਿ ਐਸ ਐਚ ਓ ਝੰਜੇੜ ਥਾਣੇ ਤੋਂ ਅਤੇ ਸਾਰੇ ਮੋਹਤਬਾਰਾਂ ਦੇ ਸਾਹਮਣੇ ਇਹ ਜੋ ਵੀ ਮਸਲਾ ਵਾ ਸੁਲਝਾ ਦਿੱਤਾ ਗਿਆ ਵਾ। ਇਹਨਾਂ ਦੀ ਸਾਰੀ ਮੋਹਤਬਾਰਾਂ ਦੀ ਸਹਿਮਤੀ ਦੇ ਨਾਲ ਜੋ ਇਹ ਜਗ੍ਹਾ ਦਾ ਮਸਲਾ ਚੱਲ ਰਿਹਾ ਸੀ, ਇਹਨੂੰ ਬਹਿ ਕੇ ਸੁਲਝਾ ਦਿੱਤਾ ਗਿਆ।
ਤੇ ਦੋਵਾਂ ਧਿਰਾਂ ਨੂੰ ਫੈਸਲਾ ਜਿਹੜਾ ਹੋਇਆ ਮਨਜ਼ੂਰ ਹੈ ਜੀ?
ਬਿਲਕੁਲ ਜੀ, ਇਹ ਦੋਵਾਂ ਧਿਰਾਂ ਨੂੰ ਫੈਸਲਾ ਮਨਜ਼ੂਰ ਹੈ ਜੀ।
ਠੀਕ ਹੈ। ਝੰਡੇਰਾ ਤੋਂ ਕੁਲਵੰਤ ਸਿੰਘ ਵੀ ਰਾਜੂ ਦਾ ਕੋਈ ਮਸਲਾ ਚੱਲਦਾ ਪਿਆ ਇਸ ਜਗ੍ਹਾ ਦਾ, ਅੱਜ ਫੈਸਲਾ ਕੀਤਾ ਗਿਆ ਥਾਣਾ ਝੰਡੇਰ ਬੈਠ ਕੇ, ਕੀ ਨਿਬੜਿਆ ਜੀ ਇਹਨਾਂ ਦਾ?
ਇਹਦਾ ਨਾ ਕੁਲਵੰਤ ਸਿੰਘ ਤੇ ਰਾਜੂ ਦਾ ਆਪੋ ਦੀ ਕੰਧ ਨੂੰ ਲੈ ਕੇ ਕਾਫੀ ਸਮੇਂ ਤੋਂ ਝਗੜਾ ਚੱਲ ਰਿਹਾ ਸੀ। ਕੁਲਵੰਤ ਸਿੰਘ ਨੇ ਪਲਾਟ ਲਿਆ ਸੀ, ਉਸ ਪਲਾਟ ਦੇ ਕਰਕੇ ਕੰਧ ਦਾ ਝਗੜਾ ਸੀ ਤੇ ਅੱਜ ਦੋਵਾਂ ਪਾਰਟੀਆਂ ਨੇ, ਪਿੰਡ ਦੇ ਮੋਹਤਬਾਰਾਂ ਨੇ ਮਿਲ ਕੇ ਇਹਨਾਂ ਦਾ ਜਿਹੜਾ ਆਪਸ ਵਿੱਚ ਰਾਜੀਨਾਮਾ ਕਰ- ਕਰਵਾ ਦਿੱਤਾ ਵਾ ਤੇ ਦੋਵੇਂ ਧਿਰਾਂ ਸਹਿਮਤ ਆ, ਰਾਜੀਨਾਮਾ ਨਾਲ ਤਾਂ ਲਾਗੂ ਆ ਜੀ।
ਫੈਸਲਾ ਮਨਜ਼ੂਰ ਦੋਵਾਂ ਧਿਰਾਂ ਨੂੰ ਜੀ?
ਹਾਂਜੀ, ਦੋਵਾਂ ਧਿਰਾਂ ਨੂੰ ਰਾਜੀਨਾਮਾ ਮਨਜ਼ੂਰ ਆ ਤੇ ਆਪਣੀ ਕੰਧ ਕੱਢਣਗੇ। ਦੋਵੇਂ ਧਿਰਾਂ ਦਾ ਆਪਸ ਵਿੱਚ ਜੋ ਫੈਸਲਾ ਕੀਤਾ ਉਹ ਮੰਨਣਯੋਗ।